ਆਪਣੇ ਸੋਹਣੇ ਸੋਹਣੇ ਹੱਥਾਂ ਨਾਲ ਪੈਗ ਬਣਾ ਕੇ ਆਪਣੇ ਘਰ ਵਾਲੇ ਨੂੰ ਪਿਆਉਂਦੀ ਸੀ ਤੇ ਕਰ ਦਿੰਦੀ ਸੀ ਟੁੰਨ। ਬਾਅਦ ਵਿੱਚ ਬਾਰਾਂ ਇੱਕ ਵਜੇ ਆਪਣੇ ਯਾਰ ਨੂੰ ਬੁਲਾਉਂਦੀ ਸੀ ਆਪਣੇ ਘਰ ਦੇ ਵਿੱਚ, ਉਹਦੇ ਨਾਲ ਰੰਗ ਰਲੀਆਂ ਮਨਾਉਂਦੀ ਸੀ। ਸਾਰੀ ਗੱਲਬਾਤ ਕੀ ਹੋਈ ਆ, ਸਾਰਾ ਮਸਲਾ ਕੀ ਆ, ਸਾਰੀ ਗੱਲਬਾਤ ਕਰਾਂਗੇ। ਆਜੋ ਦੋਸਤੋ ਖਿੱਚ ਕੇ। ਘਰ ਵਾਲੀ ਰੰਗ ਰਲੀਆਂ ਮਨਾਉਂਦੀ ਸੀ ਆਪਣੇ ਘਰ ਵਾਲੇ ਨੂੰ दारू ਪਿਆ ਕੇ। ਇਹ ਉਹ ਬੰਦਾ ਜਿਹਨੂੰ दारू ਨਾਲ ਟੁੰਨ ਕਰ ਦਿੰਦੀ ਸੀ ਇਹਦੀ ਘਰ ਵਾਲੀ, ਤੇ ਫਿਰ ਸੱਦ ਲੈਂਦੀ ਸੀ ਆਪਣੇ ਯਾਰ ਨੂੰ, ਆਪਣੇ ਖਸਮ ਨੂੰ ਸੱਦ ਕੇ ਉਹਦੇ ਨਾਲ ਰੰਗ ਰਲੀਆਂ ਮਨਾਉਂਦੀ ਸੀ ਰਾਤ ਨੂੰ। ਇਹਨੂੰ ਤਾਂ ਟੁੰਨ ਕਰ ਦਿੰਦੀ ਸੀ। दारू ਪੀਣਾ ਤੂੰ?
ਹਾਂਜੀ, ਦਾਰੂ ਤਾਂ ਪੀਂਦਾ ਮੈਂ।
ਹੈਂ?
ਮੈਂ ਦਾਰੂ ਤਾਂ ਪੀਂਦਾ।
ਉਸ ਦਿਨ ਕੀ ਹੋਇਆ ਜਿੱਦੇ ਜਿੱਦੇ ਤੇਰੀ ਘਰ ਵਾਲੀ ਨੇ ਤੈਨੂੰ दारू ਪਿਆਈ, ਉਹਦੇ ਕੀ ਗੱਲ ਗੱਲਬਾਤ ਕੀ ਹੋਈ ਸਾਰੀ?
ਦਾਰੂ ਤਾਂ ਪੀਂਦਾ ਸੀ ਉਹਦੇ ਮੈਨੂੰ ਨਾ ਉਹਨੇ ਕਹਿੰਦੀ ਕਹਿੰਦੀ ਅੱਜ ਤੂੰ ਦਾਰੂ ਪੀ ਲਿਆ ਫੁੱਲ ਬਟਾ ਫੁੱਲ, ਤੇ ਉਹਨੇ ਮੈਨੂੰ ਦਾਰੂ ਪਿਆਤੀ ਤੇ ਪੂਰਾ ਮੈਨੂੰ ਟੁੰਨ ਕਰਤਾ।
ਹੂੰ ਹੂੰ ਹੂੰ
ਤੇ ਮੁੜ ਕੇ ਤੇ ਆਪਦੇ ਉਹਨੂੰ ਆਪਦੇ ਮਹਿਬੂਬ ਨੂੰ ਸੱਦ ਲਿਆ ਉਹਨੇ।
ਹੂੰ।
ਤੇ ਮੈਨੂੰ ਮੈਨੂੰ ਕੀ ਪਤਾ ਸੀ ਉਹਦੇ ਦਿਲ ਦੇ ਵਿੱਚ ਕੀ ਖੋਟ ਆ ਕੀ ਨਹੀਂ ਖੋਟ ਆ। ਤੇ ਇਸ ਕਾਰਨ ਜੀ ਤੇ ਮੈਂ ਟੁੰਨ ਹੋ ਗਿਆ ਸੀ ਤੇ ਆਪਦੇ ਘਰ ਵਾਲੇ ਨਾਲ ਆਸ਼ਕ ਨੂੰ ਸੱਦਿਆ ਤੇ ਉਹਦੇ ਨਾਲ ਮੰਨ ਲਓ ਉਹਨੇ ਮੋਹ ਪ੍ਰੇਮ ਕੀਤਾ ਜੀ।
ਅੱਛਾ, ਪਹਿਲਾਂ ਨਹੀਂ ਤੈਨੂੰ ਅਹ, ਪਹਿਲਾਂ ਵੀ ਕਦੇ दारू ਇਦਾਂ ਪਿਆਈ ਹੈ ਕਿ ਨਹੀਂ ਪਿਆਈ?
ਕਦੇ ਨਹੀਂ ਆਖਿਆ ਸੀਗਾ ਜੀ।
ਹੂੰ
ਪਹਿਲਾਂ ਤਾਂ ਮੈਂ ਪੌਗਾ ਅਧਗਾ ਲਿਆਉਣਾ ਸੀਗਾ ਤੇ ਆਪਦੇ ਦੋ ਦੋ ਪੈਗ ਲਾਉਣੇ ਤੇ ਮੈਂ ਇਹਨਾਂ ਪੈ ਜਾਣਾ ਸੀ।
ਹੂੰ ਪਹਿਲਾਂ ਰੋਕਦੀ ਸੀ।
ਪਹਿਲਾਂ ਰੋਕਦੀ ਹੁੰਦੀ ਸੀ ਵਾਧੂ, ਕਹਿੰਦੀ ਸੀ ਤੁਸੀਂ ਅੱਜ ਦਾਰੂ ਨਹੀਂ ਪੀਣੀ, ਅੱਜ ਮੰਗਲਵਾਰ ਆ, ਅੱਜ ਵੀਰਵਾਰ ਆ।
ਹੂੰ
ਕਈ ਵਾਰੀ ਮੈਨੂੰ ਦਿਨ ਨਾ ਚੇਤੇ ਹੁੰਦਾ ਤੇ ਮੈਂ ਠੇਕੇ ਤੇ ਪੀ ਆਉਂਦਾ ਸੀਗਾ ਜੀ।
ਹੂੰ।
ਮੁੜ ਕੇ ਤੁਹਾਨੂੰ ਪਤਾ ਹੀ ਸੀਗਾ ਵੀ ਮੁੜ ਕੇ ਕਿਹਨੇ ਰੋਕਣਾ ਹੈ।
ਕਹਿੰਦਾ ਅ, ਉਸ ਦਿਨ ਹੀ ਮੈਨੂੰ दारू ਪਿਆਈ ਗਈ ਮੇਰੀ ਘਰ ਵਾਲੀ ਵੱਲੋਂ। ਮੈਨੂੰ ਕਹਿੰਦੀ ਵੀ दारू ਪੀ ਲੈ, ਮੈਂ ਤੇਰੇ ਵਾਸਤੇ ਬੋਤਲ ਲੈ ਕੇ ਆਈ ਆਂ। ਪਰ ਕਹਿੰਦਾ ਪਹਿਲਾਂ ਕਦੇ ਮੈਨੂੰ ਮੈਨੂੰ दारू ਨਹੀਂ ਪੁੱਛੀ। ਪਹਿਲਾਂ ਤਾਂ ਮੈਨੂੰ ਰੋਕਦੀ ਸੀ ਵੀ ਤੂੰ दारू ਨਾ ਪੀਆ ਕਰ, ਵੀ ਇਹ ਗਲਤ ਆ, ਤੇਰੇ ਸਰੀਰ ਤੇ ਇਫੈਕਟ ਪਾਉਂਦੀ ਹੈ, ਤੂੰ दारू ਨਾ ਪੀਆ ਕਰ। ਪਰ ਕੁਝ ਕੁ ਦਿਨਾਂ ਵਿੱਚ ਘਰ ਵਾਲੀ ਹੀ ਉਹਨੂੰ ਕਹਿਣ ਲੱਗ ਗਈ ਵੀ ਤੂੰ दारू ਪੀ ਲਿਆ ਕਰ। ਇੱਕ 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 ਬੋਤਲ, ਦੋ ਦੋ ਬੋਤਲਾਂ ਲਿਆ ਕੇ ਇਹਨੂੰ ਪਿਆਉਂਦੀ ਰਹੀ, ਟੁੰਨ ਕਰਦੀ ਰਹੀ ਤੇ ਬਾਅਦ ਦੇ ਵਿੱਚ ਆਪਣੇ ਖਸਮ ਨੂੰ, ਆਪਣੇ ਯਾਰ ਨੂੰ ਸੱਦ ਲਈ ਸੱਦਦੀ ਰਹੀ ਤੇ ਉਹਦੇ ਨਾਲ ਰੰਗ ਰਲੀਆਂ ਮਨਾਉਂਦੀ ਰਹੀ। ਤੈਨੂੰ ਪਹਿਲਾਂ ਕਦੇ ਸ਼ੱਕ ਸੀਗਾ ਵੀ ਤੇਰੀ ਘਰ ਵਾਲੀ ਵੀ ਗਲਤ ਆ?
ਨਾ, ਮੈਨੂੰ ਕੋਈ ਸ਼ੱਕ ਨਹੀਂ ਸੀ ਤੇ ਮੈਂ ਆਖਿਆ ਵੀ ਮੈਨੂੰ ਦਾਰੂ ਕਾਹਤੋਂ ਲਿਆ ਕੇ ਪਿਆਉਂਦੀ? ਪਹਿਲਾਂ ਤਾਂ ਰੋਕਦੀ ਹੁੰਦੀ ਸੀ, ਲੜ ਕਲੇਸ਼ ਕਰਦੀ ਹੁੰਦੀ ਸੀਗੀ ਤੇ ਮੈਂ ਆਖਿਆ ਵੀ ਇਹ ਦਾਰੂ ਕਿਉਂ ਪਿਆਉਂਦੇ?
ਹੂੰ
ਹੌਲੀ ਹੌਲੀ ਮੈਨੂੰ ਪਤਾ ਲੱਗਿਆ ਤੇ ਵੀ ਇਹ ਤਾਂ ਵੀ ਐਂ ਕਰਕੇ ਤੇ ਨਤੀਜਾ ਬਾਅਦ ਚ ਪਤਾ ਲੱਗਿਆ ਮੈਨੂੰ, ਨਤੀਜਾ ਤਾਂ ਆਹ ਨਿਕਲਿਆ ਜੀ।
ਹੂੰ ਜਵਾਕ ਹੈਗੇ ਆ?
ਇਸ ਕਾਰਨ। ਹਾਂ, ਜਵਾਕ ਹੈਗੇ ਜੀ।
ਜਵਾਕਾਂ ਨੂੰ ਨਹੀਂ ਕੁਝ ਪਤਾ ਸੀਗਾ ਵੀ ਵੀ ਜਿਹੜਾ ਕੁਝ ਹੋਇਆ?
ਨਾ, ਜਵਾਕ ਤਾਂ ਬੱਚੇ ਤਾਂ ਨਿੱਕੇ ਨਿਆਣੇ ਆ ਨਾ, ਉਹਨਾਂ ਨੂੰ ਪਤਾ ਨਹੀਂ, ਬੱਚਿਆਂ ਨੂੰ ਪਤਾ ਨਹੀਂ ਸੀ।
ਹੂੰ
ਮੈਂ ਇਹ ਆਪਣੀ ਜਨਰਲ ਵੀ ਇਹੀ ਕਹਿ- ਗੱਲ ਕਹਿਣਾ ਜੀ, ਮੈਂ ਉਹ 'ਤੇ ਪੂਰਾ ਯਕੀਨ ਕਰਿਆ ਸੀਗਾ, ਪੂਰਾ ਅੱਖਾਂ ਬੰਦ ਕਰਕੇ, ਤੇ ਇਹ ਨਹੀਂ ਪਤਾ ਸੀ ਮੈਨੂੰ ਉਹ ਅੱਖਾਂ ਤੋਂ ਅੰਨਾ ਹੀ ਕਰ ਜੂਗੀ, ਮਤਲਬ ਇਹੋ ਜਿਹੀਆਂ ਹਰਕਤਾਂ ਕਰਕੇ ਹੀ।
ਹੂੰ
ਹਾਂ, ਤੇ ਮੈਂ ਤਾਂ ਇਹੀ ਗੱਲ ਕਹਿਣਾ, ਮੈਂ ਪੂਰਾ ਯਕੀਨ ਕਰਿਆ ਸੀ।
ਜਵਾਕ ਕਿਹਦੇ ਕੋਲ?
ਜਵਾਕ ਮੇਰੇ ਕੋਲੇ ਜੀ, ਕੁੜੀ ਤੇ।
ਤੇ ਉਹ ਕੱਲੀ ਭੇਜਤੀ ਤੂੰ?
ਹਾਂ, ਕੱਲੀ ਭੇਜਤੀ ਜੀ।
ਆਪਣੇ ਸਹੁਰੇ ਪਰਿਵਾਰ ਨਾਲ ਨਹੀਂ ਗੱਲਬਾਤ ਕੀਤੀ ਵੀ ਤੇਰੀ ਘਰ ਵੀ ਤੁਹਾਡੀ ਨੂੰ ਕੁੜੀ ਐ ਇਦਾਂ ਕਰਕੇ ਕੁਛ ਮੇਰੇ ਨਾਲ?
ਕਰੀ ਸੀਗੀ। ਹੁਣ ਅੱਜ ਧੀ ਪੁੱਤ ਨੂੰ ਕੌਣ ਮਾੜਾ ਕਹਿੰਦਾ ਹੁੰਦਾ? ਉਹ ਤਾਂ ਕਹਿੰਦੇ ਇਹ ਤਾਂ ਗੱਲ ਹੀ ਨਹੀਂ, ਤੂੰ ਤਾਂ ਇਲਜ਼ਾਮ ਲਾਉਣਾ, ਇਹ ਤੇ ਦੂਸ਼ਣ ਲਾਉਣਾ ਗਾ।
ਹੂੰ
ਕਹਿੰਦੇ ਇਹੋ ਜਿਹੀ ਗੱਲ ਹੀ ਹੈ ਨਹੀਂ ਕੋਈ, ਐਵੇਂ ਕਹਿੰਦੇ ਹੈਗੇ। ਤੇ ਕਹਿੰਦਾ ਤੂੰ ਦੂਸ਼ਣ,
ਤੇ ਵਿੱਚ ਕੋਈ ਅਹ, ਜਿਹੜੇ ਜਿਹਨੇ ਰਿਸ਼ਤਾ ਕਰਾਇਆ ਸੀ ਜਾਂ ਕੋਈ ਪਿੰਡ ਦਾ ਸਰਪੰਚ ਮੋਹਤਵਾਰ ਬੰਦਾ ਹੁੰਦਾ, ਉਹਦੇ ਮੈਂ ਗ- ਗ- ਉਹਦੇ ਨਾਲ ਗੱਲਬਾਤ ਕੀਤੀ ਕੋਈ?
ਸਰਪੰਚ ਤਾਂ ਮੇਰੇ ਬਾਰੇ ਹੀ ਗੱਲ ਕਰਦਾ ਸੀਗਾ, ਕਹਿੰਦਾ ਵੀ ਬੰਦਾ ਨਹੀਂ ਝੂਠ ਬੋਲਦਾ ਹੁੰਦਾ।
ਹੂੰ
ਤੇ ਜਿਹੜਾ ਵਿਚੋਲਾ ਸੀਗਾ, ਵਿਚੋਲਾ ਵੀ ਕਹਿੰਦਾ ਕਹਿੰਦਾ ਹੁਣ ਕਹਿੰਦਾ ਯਾਰ ਤੂੰ ਦੂਸ਼ਣ ਲਾਉਣਾ ਸਾਡੇ ਤੇ, ਪਹਿਲਾਂ ਕਹਿੰਦਾ ਨਹੀਂ ਸੀ, ਕਹਿੰਦਾ ਇਹੋ ਜਿਹੀ ਗੱਲਬਾਤ ਆ, ਹੁਣ ਕਹਿੰਦਾ ਤੂੰ ਉਹਦੇ ਤੇ ਦੂਸ਼ਣ ਲਾਉਣਾ, ਕਹਿੰਦਾ ਅਸੀਂ ਕੀ ਕਰਗੇ ਹੁਣ, ਉਹ ਕਹਿੰਦਾ ਅਸੀਂ ਕੀ ਕਰਗੇ, ਐਂ ਕਹਿੰਦਾ ਸੀ।
ਹੂੰ ਹੁਣ ਅ, ਕਿੰਨਾ ਟਾਈਮ ਹੋ ਗਿਆ ਤੇਰੇ ਵਿਆਹ ਨੂੰ?
ਮੇਰੇ ਵਿਆਹ ਨੂੰ ਹੋ ਗਏ ਸੀ ਚਾਰ ਪੰਜ ਸਾਲ ਹੋ ਗਏ ਹੈਂ, ਦਸ।
ਚਾਰ ਪੰਜ ਸਾਲ ਹੋ ਗਏ।
ਹਾਂ,
ਚਾਰ ਪੰਜ ਸਾਲ ਹੋ ਗਏ ਤੇ ਪਹਿਲਾਂ ਇਦਾਂ ਦੀਆਂ ਗੱਲਾਂ ਸੁਣੀਆਂ ਕਦੇ?
ਇਹੋ ਜਿਹੀ ਗੱਲ ਕਦੇ ਨਹੀਂ ਸੁਣੀ ਸੀ। ਮੈਂ ਨਾ ਗੌਰ ਨਾਲ ਪਿੰਡ 'ਚ ਵੀ ਨਿਗਾਹ ਰੱਖ ਰੱਖ ਸੀ, ਉਹ ਦੇਖਦਾ ਹੁੰਦਾ ਸੀਗਾ। ਮੈਂ ਕਿਤੇ ਇੱਧਰ ਜਾਣਾ ਤਾਂ ਵੀ ਵੇਖਣਾ ਵੀ ਕਿਸੇ ਪਾਸੇ ਜਾਂਦੀ ਹੈ ਕਿ ਨਹੀਂ, ਕੋਈ ਘਰੇ ਆਉਂਦਾ ਕਿ ਨਹੀਂ ਆਉਂਦਾ, ਲੁੱਕ ਕੇ ਬਹੁਤ ਦੇਖਿਆ ਸੀ, ਪਰ ਇੱਦਾਂ ਦੀ ਕੋਈ ਗੱਲ ਨਹੀਂ ਸੀ ਪਹਿਲਾਂ, ਕੋਈ ਹੈ ਨਹੀਂ ਸੀਗੀ ਕੋਈ ਗੱਲ।
ਹੂੰ ਹੂੰ
ਅਤੇ ਇਹ ਤਾਂ ਇੱਕੇ ਦਮ ਹੀ ਚਪੇੜ ਮਾਰ ਗਈ ਜੀ ਮੂੰਹ 'ਤੇ।
ਹੂੰ
ਹਾਂ, ਇੱਕੇ ਦਮ ਹੀ ਮਾਰ ਗਈ ਚਪੇੜ, ਪਤਾ ਨਹੀਂ ਸੀਗਾ। ਇੰਨਾ ਯਕੀਨ ਭਰੋਸਾ ਸੀਗਾ ਇੱਥੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਯਕੀਨ ਸੀਗਾ ਜੀ ਇੱਥੇ।
ਹੂੰ ਵਧੀਆ ਕੰਮ ਕਾਰ ਆ ਤੇਰਾ?
ਹਾਂ, ਕੰਮ ਕਾਰ ਵਧੀਆ ਜੀ ਆਪਣਾ,
ਫਿਰ ਇਦਾਂ ਦਾ ਕਿਉਂ ਵੀ ਕੋਈ ਸਰੀਰ ਪੱਖੋਂ ਕੋਈ ਕਮਜ਼ੋਰ ਆ ਕੋਈ?
ਸਿਰ ਪੱਖੋਂ ਤਾਂ ਸੈੱਟ ਆ ਕੰਮ ਅਤੇ, ਪਰ ਹੁਣ ਮਨ ਟੁੱਟਿਆ ਖੜਾ ਜੀ। ਆਪਾਂ ਵੀ ਇਹ ਇੰਨਾ ਧੰਦ ਪਿੱਟਦੇ, ਇੰਨਾ ਕੰਮ ਕਰਿਆ ਇਹਦੀ ਖਾਤਰ, ਹੁਣ ਕੰਮ ਕਿਹਦੀ ਖਾਤਰ ਕਰਨਾ ਗਾ?
ਹੂੰ ਹੂੰ
ਥੋੜ੍ਹਾ ਬਹੁਤਾ ਕਰਾਂਗੇ, ਜਵਾਕਾਂ ਖਾਤਰ ਕਰਾਂਗੇ, ਅਤੇ ਪਰ ਉਹਨੂੰ ਦਿਲ 'ਚੋਂ ਭੁਲਾਤਾ ਜੀ ਮੈਂ, ਦਿਲ 'ਚੋਂ ਕੱਢਤਾ ਬਸ।
ਹੂੰ
ਜਵਾਕ ਹੈਗੇ ਆਪਣੇ ਕੋਲੇ, ਵਧੀਆ ਜ਼ਿੰਦਗੀ ਦੀ ਸੈੱਟ ਆ ਕੰਮ ਜੀ, ਜ਼ਿੰਦਗੀ ਦਾ ਸੈੱਟ ਆ ਕੰਮ, ਜਵਾਕ ਹੈਗੇ ਆਪਣੇ ਕੋਲੇ।
ਹੂੰ ਹੂੰ ਹੂੰ
ਇਸ ਕਾਰਨ ਮੈਂ ਤਾਂ ਉਹਨੂੰ ਕੱਢ ਹੀ ਦਿੱਤਾ, ਤਲਾਕ ਹੀ ਦਿੱਤਾ ਜੀ ਉਹਨੂੰ।
ਇਹ ਮ- ਅਹ, ਕੁੜੀ ਆ ਕਿ ਮੁੰਡਾ ਤੇਰੇ ਨਾਲ?
ਇੱਕ ਕੁੜੀ ਹੈ ਅਤੇ ਇੱਕ ਮੁੰਡਾ ਜੀ, ਦੋਨੇ ਜਵਾਕ ਆਪਣੇ ਕੋਲ।
ਮੁੰਡੇ ਕੁੜੀ ਨੂੰ ਕੀ ਸਮਝਾਇਆ ਕੁਛ?
ਉਹ ਤਾਂ ਬੱਚੇ ਹੌਲੀ ਹੌਲੀ ਸਮਝਾਉਂਗੇ, ਜਿਵੇਂ ਵੱਡੇ ਵੱਡੇ ਹੋਣਗੇ, ਉਹਨਾਂ ਨੂੰ ਆਖ ਮੈਂ ਐਂ ਨਹੀਂ ਐਂ ਕਰਨਾ, ਤੁਸੀਂ ਐਂ ਨਹੀਂ ਐਂ ਕਰਨਾ, ਚੰਗੀ ਪਰਵਰਿਸ਼ ਦੇਊਂਗਾ। ਅਤੇ ਉਹਨੂੰ ਮੈਂ ਆਖੂੰਗਾ ਵੀ ਜੇ ਕਹਿਣ ਲੱਗੇ ਸਾਡੀ ਮੰਮੀ ਕਿੱਧਰ ਹੈ, ਅਤੇ ਮੇਰੇ ਵੱਲ ਤਾਂ ਮਰ ਗਈ, ਉਹਨੂੰ ਮੈਂ ਆਖਦਾ ਉਹ ਤਾਂ ਦੁਨੀਆਂ ਤੋਂ ਚੱਲ ਗਈ ਬਈ।
ਤਲਾਕ ਦਿਓਗੇ ਫਿਰ ਅੱਧਾ ਹਿੱਸਾ ਉਹਨੂੰ ਵੀ ਦੇਣਾ ਪਊਗਾ।
ਅੱਧਾ ਹਿੱਸਾ ਨਹੀਂ ਦਿੰਦੇ ਅੱਧਾ, ਜਦੋਂ ਜਵਾਕ ਹੀ ਬੱਚੇ, ਜਦੋਂ ਜਵਾਕ ਮੇਰੇ ਕੋਲ ਜਵਾਕ, ਉਹ ਤਾਂ ਹੁਣ ਲੰਘ ਹੀ ਗਈ, ਅਤੇ ਉਹਨੂੰ ਆਪਾਂ ਕੀ ਦੇਵਾਂਗੇ ਹਿੱਸਾ ਹੀ, ਉਹਨੂੰ ਨਹੀਂ ਦਿੰਦੇ ਜੀ।
ਆਉਣਾ ਚਾਹੁੰਦੀ ਆ ਉਹ?
ਆਉਣਾ ਤਾਂ ਨਹੀਂ, ਨਹੀਂ ਆਉਣਾ ਚਾਹੁੰਦੀ ਜੀ ਉਹ।
ਉਹ ਵੀ ਨਹੀਂ ਆਉਣਾ ਚਾਹੁੰਦੀ।
ਹਾਂ ਹਾਂ, ਖੁੱਲ੍ਹ ਮਿਲ ਗਈ, ਸਾਡੇ ਮਨਾਂ ਦੇ ਵਿੱਚ ਫਰਕ ਪੈ ਗਿਆ ਜੀ।
ਹੁਣ ਤਾਂ ਖੁੱਲ੍ਹ ਮਿਲ ਗਈ ਇੱਕ ਹਿਸਾਬ ਦੀ। ਕਹਿੰਦੇ ਬੜਾ ਉਹਦਾ ਸਤਿਕਾਰ ਹੁੰਦਾ ਸੀ ਘਰ ਦੇ ਵਿੱਚ, ਕਹਿੰਦਾ ਵੀ ਪੂਰਾ ਉਹਨੂੰ ਖਾਣਾ ਪੀਣਾ ਮਿਲਦਾ ਸੀ, ਚੰਗੇ ਸੂਟ ਮਿਲਦੇ ਸੀ, ਚੰਗਾ ਉਹਦੇ ਨੌਕਰ ਚਾਕਰ ਰੱਖੇ ਹੋਏ ਸੀਗੇ, ਫਿਰ ਵੀ ਇਦਾਂ ਦੀਆਂ ਚੀਜ਼ਾਂ ਕਿਉਂ ਕਰਦੀਆਂ ਕੁੜੀਆਂ?
ਹਾਂ ਹਾਂ, ਪਤਾ ਨਹੀਂ ਕੀ ਗੱਲ ਜੀ, ਮੁੜ ਕੇ ਸਵਾਦ ਦੇ ਮਾਰੇ ਕਰਦੇ ਜੀ, ਐਂ ਕਰਕੇ ਵੀ ਸਾਨੂੰ ਇੱਧਰੋਂ ਆਏ, ਕਿਤੇ ਦਾਲ ਮੂੰਗੀ ਦੀ ਹੋਵੇ, ਕਿਤੇ ਮਟਰਾਂ ਦੀ ਹੋਵੇ, ਕਿਤੇ ਮਟਰ ਪਨੀਰ ਦੀ ਹੋਵੇ, ਇਸੇ ਤਰ੍ਹਾਂ ਨਾ ਐਂ ਬਸ ਦੁਨੀਆ ਭੜਕਦੀ ਫਿਰਦੀ ਜੀ।
ਕਾਹਦਾ ਕੰਮ ਆ ਤੇਰਾ?
ਮੇਰਾ ਕਾਰਾਂ ਲੋਡ ਕਰਨ ਦਾ ਕੰਮ ਆ ਜੀ।
ਕਿੰਨੇ ਵਜੇ ਜਾਣਾ?
ਮੈਂ ਤੜਕੇ ਅੱਠ ਕੁ ਵਜੇ ਜਾ ਵੜਦਾ, ਮੈਂ ਆ ਜਾਂਦਾ ਜੀ ਹੱਥ ਨੇ ਕਈ ਵਾਰੀ ਪੰਜ ਵਜੇ ਆ ਜਾਈਦਾ ਜੀ।
ਕਿੰਨੇ ਵਜੇ ਆਉਣਾ? ਦਾਰੂ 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 ਕਿੱਥੇ ਪੀਣਾ?
ਪਹਿਲਾਂ ਤਾਂ ਮੈਂ ਜੀ ਠੇਕੇ ਤੋਂ ਲੈ ਲੈਂਦਾ ਸੀਗਾ, ਅਤੇ ਮੇਰੇ ਘਰ ਵਾਲੀ ਕਹਿੰਦੇ ਸੀ ਬੋਤਲ ਤੇਰੇ ਵਾਸਤੇ ਮੈਂ ਲਿਆਂਦੀ ਆ, ਅਤੇ ਮੈਂ ਪੈਗ ਪਾ ਕੇ ਅਤੇ ਤੈਨੂੰ ਆਪਦੇ ਗੋਰੇ ਗੋਰੇ ਹੱਥਾਂ ਨਾਲ ਫੜਾਉਂਗੀ ਅਤੇ ਫੇਰ ਪੀਏਂਗੀ ਤੂੰ, ਕਹਿੰਦੀ ਤੂੰ।
ਹੂੰ ਹੂੰ ਗੋਰੇ ਗੋਰੇ ਹੱਥਾਂ ਨਾਲ ਇਹ ਦੀਵਾਨਾ ਹੋ ਗਿਆ ਦੋਸਤੋ। ਇਹਦੀ ਘਰਵਾਲੀ ਕਹਿੰਦੀ, ਇਹ ਇਹ ਪਹਿਲਾਂ ਕਹਿੰਦਾ ਮੈਂ ਕਾਰਾਂ ਦਾ ਕੰਮ ਕਰਦਾ ਸੀ ਤੇ ਉੱਥੇ ਹੀ ਦਾਰੂ ਨਾਲ ਟੁੰਨ ਹੋ ਕੇ ਆਉਂਦਾ ਸੀਗਾ, ਪਰ ਕੁਝ ਕੁ ਦਿਨਾਂ ਨੂੰ ਮੇਰੀ ਘਰਵਾਲੀ ਮੈਨੂੰ ਇਹ ਕਹਿ ਰਹੀ, ਕਹਿੰਦੀ ਮੇਥੋਂ ਦਾਰੂ, ਮੈਂ ਦਾਰੂ ਲਿਆ ਕੇ ਤੈਨੂੰ ਦਿਆ ਕਰੂੰਗੀ, ਤੂੰ ਉੱਥੇ ਦਾਰੂ ਨਹੀਂ ਪੀ ਕੇ ਆਉਣੀ। ਕਹਿੰਦਾ ਜਿਹੜਾ ਮੈਂ ਪਊਆ ਦੀ ਲਿਆਉਂਦਾ ਸੀ ਉਹ ਵੀ ਲਿਆਉਣੋਂ ਮੈਂ ਬੰਦ ਕਰਤਾ। ਕਹਿੰਦਾ ਗੋਰੇ ਗੋਰੇ ਹੱਥਾਂ ਨਾਲ ਮੈਨੂੰ ਪੈਗ ਬਣਾ ਕੇ ਦਿੰਦੀ ਸੀ, ਮੈਨੂੰ ਮੋਹ ਪ੍ਰੇਮ ਕਰਦੀ ਸੀ। ਤੈਨੂੰ ਸ਼ੱਕ ਨਹੀਂ ਹੋਇਆ ਵੀ ਥੋੜਾ ਬਹੁਤ ਵੀ ਸ਼ੱਕ ਨਹੀਂ ਹੋਇਆ ਵੀ ਇੰਨਾ ਪ੍ਰੇਮ ਕਿਉਂ ਹੋ ਰਿਹਾ?
ਕ- ਵੀ ਕੋਈ ਸਕੀਮ ਬਣਾ ਰਹੀ ਹੈ, ਕੋਈ ਇਦਾਂ ਦਾ ਕੁਝ ਵੀ ਨਹੀਂ ਦਿਮਾਗ ਦੇ ਵਿੱਚ ਗਿਆ?
ਨਾ ਨਾ, ਮੈਨੂੰ ਕੋਈ ਸ਼ੱਕ ਨਹੀਂ ਸੀ। ਮੈਂ ਕਿਹਾ ਚੱਲ ਸਾਡਾ ਘਰ ਦਾ ਮਸਲਾ ਹੈਗਾ, ਚੱਲ ਫੇਰ ਕੀ ਹੈ।
ਹੂੰ।
ਮੈਨੂੰ ਕੀ ਪਤਾ ਸੀ ਵੀ ਇਹ ਆਹ ਚੰਦ ਚੜਾ ਦੂਗੀ।
ਅੱਛਾ ਅੱਛਾ, ਤੈਨੂੰ ਕਿਵੇਂ ਪਤਾ ਲੱਗਿਆ ਵੀ ਉਹ ਗੱਲ ਅ, ਕਰਦੀ ਹੈ ਉਹ ਮੁੰਡੇ ਨਾਲ ਤੇ ਇਦਾਂ ਰੰਗ ਰਲੀਆਂ ਮਨਾਉਂਦੀ ਹੈ?
ਪੈਗ ਲਾ ਕੇ, ਪੈਗ ਜਦੋਂ ਫੜਾ ਕੇ ਮੁੜ ਗਈ ਤੇ ਮੈਂ ਕੀ ਕਰਿਆ, ਤੇ ਮੈਂ ਪਾਸੇ ਡੋਲਤੀ ਪਰਲੇ ਪਾਸੇ, ਤੇ ਵੀ ਇਹਨੂੰ ਪਤਾ ਨਾ ਲੱਗੇ।
ਹੂੰ ਹੂੰ।
ਉਹਦੇ ਮੈਂ ਸੋਫੀ ਰਿਹਾ।
ਤੇ ਜਾਣ ਕੇ ਟੁੰਨ ਹੋ ਕੇ ਡਿੱਗ ਪਿਆ ਹੈ?
ਹਾਂ ਹਾਂ, ਡਿੱਗ ਪਿਆ ਤੇ ਮਖੀ ਨਾ ਪਤਾ ਨਾ ਲੱਗੇ।
ਹੂੰ।
ਤੇ ਉਹਨੇ ਉਦੋਂ ਬਾਅਦ ਆਦੇ ਮੈਂ
ਕਿੰਨੇ ਵਜੇ ਸੱਦਿਆ ਆਪਦੇ ਮਹਿਬੂਬ ਨੂੰ ਉਹਨੇ?
ਉਹਨੇ ਇੱਕ ਡੇਢ ਦੇ ਟਾਈਮ 'ਚ ਰਾਤ ਦਾ।
ਇੱਕ ਡੇਢ ਵਜੇ ਦੇ ਹਰ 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 ਟਾਈਮ ਸਾਦੀ ਸੀ ਉਹ?
ਉਹ ਜਦੋਂ ਮੈਂ ਟੁੰਨ ਕਰਦੇ ਹਰ ਟਾਈਮ ਹੀ ਸਾਦੀ ਹੋਊਗੀ, ਮੈਨੂੰ ਪਤਾ ਨਹੀਂ ਸੀਗਾ।
ਹੂੰ ਹੂੰ।
ਹਾਂ, ਹਰ ਟਾਈਮ ਹੀ ਸਾਦੀ।
ਫਿਰ?
ਤੇ ਉਹਦੇ ਮੈਂ ਟੁੰਨ ਹੋ ਕੇ ਪੈ ਗਿਆ, ਉਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਵੀ ਆਊਟ ਹੈਗਾ, ਇਹਨੂੰ ਨਹੀਂ ਪਤਾ ਲੱਗਦਾ।
ਹੂੰ
ਉਹਨੇ ਇੱਕ ਡੇਢ ਵਜੇ ਸੱਦਿਆ ਜਦੋਂ, ਤੇ ਮੈਨੂੰ ਪਤਾ ਲੱਗ ਗਿਆ।
ਹੂੰ
ਤੇ ਉਦੋਂ ਬਾਅਦ ਮੈਂ ਪਤਾ ਲੱਗ ਗਿਆ ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਛੱਡ, ਤੇਰੇ ਰਾਹ ਵੱਖ ਤੇ ਮੇਰੇ ਵੱਖ ਹੀ।
ਹੂੰ। ਫੜ ਲਿਆ ਤੂੰ? ਉਹ ਮੁੰਡਾ ਕੀ ਲੱਗਦਾ ਸੀ ਤੇਰਾ?
ਹਾਂ, ਮੈਂ ਫੜ ਲਿਆ। ਉਹ ਮੁੰਡਾ ਮੇਰਾ ਪੂਰਾ ਦੋਸਤ ਸੀਗਾ, ਗੁੱਡ ਦੋਸਤ ਸੀਗਾ ਜੀ। ਤੇ ਹਾਂ, ਦੋਸਤ ਨੇ ਕਰਤਾ।
ਦੋਸਤ ਨੇ ਹੀ ਇਹ ਕੰਮ ਕਰਤਾ?
ਅੱਜ ਕੱਲ੍ਹ ਕਿਸੇ 'ਤੇ ਇਤਬਾਰ ਨਹੀਂ ਕਰਨਾ ਚਾਹੀਦਾ, ਵੀ ਮੰਨ ਲਾ ਕਿਸੇ ਨੂੰ ਘਰੇ ਨਹੀਂ ਵੜਨਾ ਚਾਹੀਦਾ, ਤੇ ਦੋਸਤ ਹੀ ਇਹੋ ਜਿਹਾ ਮੰਨ ਲਾ ਜੜ੍ਹਾਂ 'ਚ ਬਹਿ ਜਾਂਦੇ ਹੈਗੇ।
ਅ, ਦੋਸਤੋ ਕਹਿੰਦਾ ਵੀ ਜਦੋਂ ਮੈਂ ਇੱਕ ਪਲਾਨ ਬਣਾਇਆ, ਕਹਿੰਦਾ ਮੇਰੀ ਘਰ ਵਾਲੀ ਮੈਨੂੰ ਕਿਉਂ ਦਾਰੂ ਪਿਆਉਂਦੀ ਆ, ਕਿਉਂ ਪ੍ਰੇਮ ਕਰਦੀ ਆ, ਕਿਉਂ ਗੋਰੇ ਗੋਰੇ ਹੱਥਾਂ ਨਾਲ ਮੈਨੂੰ ਦਾਰੂ ਪਿਆਉਂਦੀ ਆ। ਤਾਂ ਗੱਲਬਾਤ ਇਹ ਬਣੀ ਦੋਸਤੋ, ਕਹਿੰਦਾ ਇੱਕ ਦਿਨ ਮੈਨੂੰ ਪੈਗ ਬਣਾ ਕੇ ਦਿੱਤਾ ਉਹਨੇ ਤੇ ਮੈਂ ਪਾਸੇ ਤੇ ਡੋਲਦਾ ਰਿਹਾ ਡੋਲਦਾ ਰਿਹਾ ਕਹਿੰਦਾ ਮੈਂ ਤੇ ਉਹਦੇ ਸ- ਸਾਹਮਣੇ ਇੱਕ ਟੁੰਨ ਹੋ ਕੇ ਪੈ ਗਿਆ। ਬਾਅਦ ਦੇ ਵਿੱਚ ਬਾਰਾਂ ਇੱਕ ਵਜੇ ਆਪਣੇ ਯਾਰ ਨੂੰ ਸਾਦੀ, ਆਪਣੇ ਖਸਮ ਨੂੰ ਸਾਦੀ ਤੇ ਉਹਦੇ ਨਾਲ ਰੰਗ ਰਲੀਆਂ ਮਨਾਉਂਦੀ ਹੈ, ਤਾਂ ਮੈਂ ਉੱਤੋਂ ਫੜ ਲਈ। ਮੈਂ ਉਹਨੂੰ ਕਿਹਾ ਵੀ ਤੂੰ ਆਪਣੇ ਰਾਹ ਤੇ ਮੈਂ ਆਪਣੇ ਰਾਹ। ਉਹ ਤੋਂ ਬਾਅਦ ਜਦੋਂ ਪਤਾ ਲੱਗਿਆ ਤਾਂ ਇਹਦਾ ਖਸਮ ਖਾਸ ਯਾਰ ਹੀ ਸੀ ਜਿਹੜਾ ਗਦਾਰੀ ਕਰ ਰਿਹਾ ਸੀਗਾ। ਕਹਿੰਦਾ ਮੈਂ ਅੱਜ ਤੋਂ ਬਾਅਦ ਇੱਕ ਗੱਲ ਜ਼ਰੂਰ ਸੋਚਦਾ ਵੀ ਯਾਰ ਕਦੇ ਨਾ ਬਣਾਓ। ਅੱਛਾ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਯਾਰ ਹੁੰਦੇ ਆ, ਇਹ ਇਦਾਂ ਹੀ ਹੁੰਦੇ ਆ ਵੀ ਯਾਰੀ ਬਣਾਉਣੀ ਚਾਹੀਦੀ ਹੈ ਕਿ ਨਹੀਂ ਬਣਾਉਣੀ ਚਾਹੀਦੀ?
ਯਾਰੀ ਨਹੀਂ ਬਣਾਉਣੀ ਚਾਹੀਦੀ। ਮੈਂ ਤਾਂ ਇਹ ਗੱਲ ਕਹਿੰਦਾ ਸੀਗਾ ਵੀ ਜਿਵੇਂ ਕਿਸੇ ਨੇ ਆਖਿਆ ਸੀਗਾ ਵੀ ਕਿਸੇ ਨੇ ਕਿਸੇ ਗੀ- ਕਿਸੇ ਨੇ ਗੀਤ ਗਾਇਆ ਸੀਗਾ, ਸ਼ਾਇਰੀ ਸ਼ਾਇਰੀ 'ਚ ਗੀਤ ਗਾਇਆ ਸੀਗਾ, ਕਹਿੰਦਾ ਦੁਸ਼ਮਣ ਨੂੰ ਮਾਰਨ ਜੋ ਸੱਟ ਮਾਰੀ ਸੱਜਣਾ ਨੇ, ਐਸੀ ਉਹ ਸੱਟ ਮਾਰ ਗਿਆ ਨਾ, ਇਹੋ ਜਿਹੇ ਨੂੰ ਦੂਰੋਂ ਮੱਥਾ ਟੇਕਦੇ।
ਹੂੰ। ਕੀ ਕਹਿਣਾ ਚਾਹਣਾ ਇਹੋ ਜਿਹੀਆਂ ਜਨਾਨੀਆਂ ਬਾਰੇ ਜਿਹੜੀਆਂ ਆਪਣੇ ਖਸਮਾਂ ਨੂੰ ਘਰੇ ਬੁਲਾਉਂਦੀਆਂ ਨੇ, ਉਹਨਾਂ ਨਾਲ ਰੰਗ ਰਲੀਆਂ ਮਨਾਉਂਦੀਆਂ ਨੇ? ਅਕਸਰ ਪੰਜਾਬ ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਨੇ, ਆਪਣੇ ਹੀ ਘਰ ਵਾਲੇ ਨੂੰ ਛੱਡ ਕੇ ਉਹ ਦੂਜਿਆਂ ਨਾਲ ਹੀ ਕਿਉਂ ਬਿਸਤਰ ਬਿਸਤਰ ਤੇ ਸਵਾਦ ਲੈਂਦੀਆਂ, ਕਿਉਂ ਇਦਾਂ ਕਰਦੀਆਂ ਨੇ?
ਇੱਦਾਂ ਇਹ ਐਂ ਕਰਦੀਆਂ ਵੀ ਆਪਦਾ ਘਰ ਪੱਟ ਲੈਂਦੀਆਂ ਜੀ।
ਹੂੰ।
ਤੇ ਮੈਂ ਤਾਂ ਇਹ ਗੱਲ ਕਹਿਣਾ ਇਹ, ਹਾਂ, ਸਵਾਦ ਦੇ ਮਾਰੇ ਇਹੀ ਮੈਂ ਕਹਿਣਾ, ਇਹ ਜਿਹੀ ਜਨਾਨੀ ਨੂੰ ਜਦੋਂ ਪਤਾ ਲੱਗ ਜੇ ਤੇ ਦੂਰੋਂ ਹੀ ਮੱਥਾ ਟੇਕਦੇ।
ਅੱਛਾ, ਹੁਣ ਤਲਾਕ ਲਓਗੇ?
ਹਾਂ, ਤਲਾਕ ਹੀ ਲਵਾਂਗੇ।
ਰਹਿਣਾ ਨਹੀਂ ਚਾਹੁੰਦੇ ਇਹਦੇ ਨਾਲ?
ਨਹੀਂ ਰਹਿਣਾ ਚਾਹੁੰਦੇ, ਜਵਾਕ ਮੇਰੇ ਕੋਲੇ ਰਹਿਣਗੇ ਤੇ ਇਹਨਾਂ ਨੂੰ ਮੈਂ ਤਲਾਕ ਦੇਵਾਂਗਾ ਜੀ।
ਹੂੰ। ਅੱਛਾ, ਹੁਣ ਅ, ਕੀ ਕਹਿਣਾ ਚਾਹਣਾ ਆਪਦੀ ਘਰ ਵਾਲੀ ਨੂੰ?
ਮੈਂ ਉਹਦੇ ਘਰ ਵਾਲੇ ਨੂੰ ਇਹੀ ਕਹਿਣਾ ਤੇ ਇਹ ਜਿਹਨੂੰ ਮੰਨ ਲਾ ਵੀ ਦੂ ਇਹ ਜਿਹੇ ਨੂੰ ਘਰੋਂ ਕੱਢਿਆ ਜਾਵੇ, ਤਲਾਕ ਲੈਤਾ ਜਾਵੇ, ਗਾਂਹ ਵਾਸਤੇ ਇਹੋ ਜਿਹੀ ਕੋਈ ਹਰਕਤ ਨਾ ਕਰੇ ਕੋਈ।
ਹੂੰ। ਦਾਰੂ ਪੀਣੀ ਚਾਹੀਦੀ ਹੈ ਫਿਰ?
ਕਿਹਨੂੰ? ਦਾਰੂ? ਦਾਰੂ ਤਾਂ ਨਫ਼ਰਤ ਹੀ ਹੋ ਗਈ, ਥੱਕੇ ਹਾਂ ਮੈਂ, ਕਦਾ ਪੈਗ ਲਾ ਲਏ ਤਾਂ ਲਾ ਲਏ ਜੀ, ਤੇ ਹੁਣ ਤਾਂ ਨਫ਼ਰਤ ਹੋ ਗਈ ਦਾਰੂ ਨਾਲ।
ਹੁਣ ਘਰ ਵਾਲੀ ਕਿੱਥੇ ਰਹਿੰਦੀ ਹੈ?
ਘਰ ਵਾਲੀ ਪੇਕੀ ਰਹਿੰਦੀ ਜੀ ਹੁਣ।
ਹੁਣ ਲੈ ਕੇ ਨਹੀਂ ਆਉਣੀ?
ਨਾ ਲੈ ਕੇ ਨਹੀਂ ਆਉਂਦੀ।
ਕਹਿੰਦੀ ਹੈ ਵੀ ਮੈਥੋਂ ਗਲਤੀ ਹੋ ਗਈ।
ਕਹਿੰਦੀ ਆ, ਪਰ ਮੈਂ ਕਹਿਣਾ ਵੀ ਨਹੀਂ, ਤੈਨੂੰ ਨਹੀਂ।
ਤੇਰਾ ਯਾਰ ਕਿੱਥੇ ਆਉਣ?
ਮੇਰਾ ਯਾਰ ਆਦੇ ਘਰੇ ਰਹਿੰਦਾ ਜੀ, ਪਰ ਅੱਖਾਂ ਦੇ ਨੇੜੇ ਨਹੀਂ ਆਉਂਦਾ। ਉਹਨੂੰ ਐ ਵੀ ਕਿਤੇ ਚੱਕ ਨਾ ਦੇ ਮੈਨੂੰ ਕਿਤੇ ਇਹ।
ਤੇਰਾ ਜੀ ਕੀ ਕਰਦਾ?
ਕਿਤੇ ਕਿ ਯਾਰ ਬਾਰੇ, ਯਾਰ ਬਾਰੇ ਤਾਂ ਮੈਂ ਸਾਈ ਨੂੰ ਬੱਕਰਾ ਹੀ ਦਿੰਦਾ ਨਾ, ਮੈਂ ਤਾਂ ਐਂ ਦਿੰਦਾ ਜੀ ਉਹ।
ਹੂੰ ਹੂੰ
ਤੇ ਇਹੋ ਜਿਹੇ ਬੰਦੇ ਨਾਲ ਯਾਰੀ ਪਾਉਣ, ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਯਾਰੀ ਦੋਸਤੀ ਕੀ ਹੁੰਦੀ ਹੈ ਤੇ ਪੱਗ ਕਿਵੇਂ ਵਟਾਈ ਜਾਂਦੀ, ਇਹਨਾਂ ਲੋਕਾਂ ਨੂੰ ਕੋਈ ਪਤਾ ਨਹੀਂ ਇਹਨਾਂ ਨੂੰ।
ਹੂੰ ਹੂੰ ਸਾਰੀ ਸਵਾਦ ਦੀ ਦੁਨੀਆ।
ਹਾਂ, ਸਾਰੀ ਮਤਲਬੀ ਦੁਨੀਆ ਸਾਰੀ ਇੱਕ ਦੂਜੇ ਤੇ ਨਾ ਆ- ਯਾਰੀ ਪਾ ਕੇ।
ਹੁਣ ਤਲਾਕ ਹੀ ਦੇਣਾ?
ਹਾਂ, ਤਲਾਕ ਹੀ ਦੇਣਾ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਅੱਜ ਦੀ ਜਿਹੜੀ ਕਲਯੁਗ ਦੀ ਖਬਰ ਆ ਦੋਸਤੋ, ਇਹ ਸੱਚੀ ਖਬਰ ਆ ਦੋਸਤੋ। ਦੋਸਤੋ, ਅ, ਅਕਸਰ ਤੁਸੀਂ ਹਰ ਇੱਕ ਵੀਡੀਓ ਦੇ ਥੱਲੇ ਗਾਲਾਂ ਕੱਢਦੇ ਹੋ, ਪਰ ਤੁਸੀਂ ਵੀਡੀਓ ਨੂੰ ਧਿਆਨ ਨਾਲ ਵੇਖਿਆ ਕਰੋ, ਇਹਦੇ ਵਿੱਚ ਕੁਝ ਸਿੱਖਿਆ ਮਿਲਦੀ ਹੁੰਦੀ ਆ। ਕਈ ਲੋਕ ਸਾਨੂੰ ਗਲਤ ਬੋਲਦੇ ਆ, ਪਰ ਮੈਂ ਉਹਨਾਂ ਲੋਕਾਂ ਨੂੰ ਹੀ ਕਹਿਣਾ ਚਾਹਣਾ ਵੀ ਵੀ ਗਾਲਾਂ ਕੱਢੋ, ਕੋਈ ਚੱਕਰ ਨਹੀਂ, ਪਰ ਇਹ ਗੱਲਾਂ ਸੱਚੀਆਂ ਦੋਸਤੋ। ਅਕਸਰ ਜਿਹੜੀਆਂ ਕੁੜੀਆਂ ਹੈਗੀਆਂ ਨਾ, ਉਹ ਆਪ- ਆਪਣੇ ਘਰ ਵਾਲੇ ਨੂੰ ਛੱਡ ਕੇ ਯਾਰ ਬੜੇ ਬਣਾ ਰਹੀਆਂ ਨੇ। ਅੱਜ ਕੱਲ੍ਹ ਇਹ ਦੌਰ ਹੀ ਚੱਲ ਪਿਆ ਦੋਸਤੋ, ਉਹਨਾਂ ਨੂੰ ਸਵਾਦ ਹੀ ਭਾਲਦੀਆਂ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਣਾ ਦੋਸਤੋ, ਜਿਹੜਾ ਇਸ ਮੁੰਡੇ ਨਾਲ ਗੱਲਬਾਤ ਬਣੀ ਆ, ਇਹਦੀ ਪਹਿਲਾਂ ਘਰ ਵਾਲੀ ਦਾਰੂ ਨੂੰ ਰੋਕਦੀ ਹੁੰਦੀ ਸੀ, ਬਾਅਦ ਦੇ ਵਿੱਚ ਇਹਨੂੰ ਦਾਰੂ ਹੀ ਕਿਉਂ ਪਿਆਉਣ ਲੱਗੀ, ਬਾਅਦ ਵਿੱਚ ਟੁੰਨ ਕਰ ਦਿੰਦੀ ਸੀ, ਬਾਰਾਂ ਇੱਕ ਵਜੇ ਆਪਣੇ ਯਾਰ ਨੂੰ ਬੁਲਾਉਂਦੀ ਸੀ, ਉਹਦੇ ਨਾਲ ਰੰਗ ਰਲੀਆਂ ਮਨਾਉਂਦੀ ਸੀ। ਜਦੋਂ ਇਹਦੇ ਘਰ ਵਾਲੇ ਨੂੰ ਫੜਿਆ ਤਾਂ ਉਹਦਾ ਯਾਰ ਹੀ ਨਿਕਲਿਆ। ਉਹਨੇ ਆਪਣੀ ਘਰਵਾਲੀ ਨੂੰ ਕਿਹਾ ਵੀ ਤੂੰ ਆਪਣੇ ਰਾਹ, ਮੈਂ ਆਪਣੇ ਰਾਹ। ਫਿਰ ਆਪਣੇ ਯਾਰ ਬਾਰੇ ਮੈਂ ਗੱਲ ਜ਼ਰੂਰ ਦੱਸਣਾ ਚਾਹਣਾ ਲੋਕਾਂ ਨੂੰ, ਇੱਕ ਗੱਲ ਜ਼ਰੂਰ ਦੱਸਣਾ ਚਾਹਣਾ ਵੀ ਯਾਰ ਜਿਹੜਾ ਬਣਾਉਣਾ ਨਾ, ਯਾਰ ਭਲਾ ਸੋਚ ਸਮਝ ਲਿਆ ਕਰੋ ਵੀ ਯਾਰ ਬਣਾਓ ਕਿ ਨਾ ਬਣਾਓ। ਪਰ ਅੱਜ ਦੇ ਟਾਈਮ ਦੇ ਵਿੱਚ ਮੈਂ ਕਹਿੰਦਾ ਇਕੱਲਾ ਬੰਦਾ ਰਵੇ ਤਾਂ ਬਹੁਤ ਵਧੀਆ ਗੱਲ ਆ। ਜਦੋਂ ਆਪਾਂ ਯਾਰ ਬਣਾ ਲੈਂਦੇ ਆ ਨਾ, ਤਾਂ ਉਦੋਂ ਆਪਣੇ ਨਾਲ ਗੱਲਾਂ ਇਹੋ ਜਿਹੀਆਂ ਬਣ ਜਾਂਦੀਆਂ ਦੋਸਤੋ। ਦੋਸਤੋ, ਹਰ ਇੱਕ ਯਾਰ ਮਾੜਾ ਨਹੀਂ ਹੁੰਦਾ, ਪਰ ਲੋਕ ਇਹੋ ਜਿਹੇ ਹੈਗੇ ਆ ਜਿਹੜੇ ਯਾਰੀ ਨੂੰ ਕਲੰਕ ਲਾ ਰਹੇ ਨੇ, ਜਿਹੜੀਆਂ ਜਨਾਨੀਆਂ ਆਪਣੇ ਸਵਾਦ ਲਈ ਆਪਣੇ ਪਰਿਵਾਰ ਨੂੰ ਆਪਣੇ ਤੋਂ ਦੂਰ ਕਰ ਰਹੀਆਂ ਨੇ। ਦੋਸਤੋ, ਮੈਂ ਸਾਨੂੰ ਸਾਰਿਆਂ ਨੂੰ ਕੋਈ ਗੱਲ ਕਰਨਾ ਚਾਹਣਾ ਵੀ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।